ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਇੱਕ ਨਵੀਂ ਸਟੋਰੀ ਦੇ ਵਿੱਚ। ਨਿਮਰਤ ਕਮਰੇ ਵਿੱਚ ਲੱਗੀ ਕੁਰਸੀ ਤੇ ਜਾ ਬੈਠੀ। ਖਿੜਕੀ ਚੋਂ ਹਵਾ ਖਿੜਕੀ ਚੋਂ ਆਉਂਦੀ ਹਵਾ ਉਹਦੇ ਵਾਲਾਂ ਨੂੰ ਮੂੰਹ ਤੇ ਲੈ ਆਈ। ਮਾਸੂਮ ਗੋਰਾ ਰੰਗ, ਮੋਟੀਆਂ ਅੱਖਾਂ ਕੁਦਰਤ ਨੂੰ ਵੀ ਦੀਵਾਨਾ ਕਰ ਜਾਂਦੀਆਂ। ਹਵਾਵਾਂ ਨਿਮਰਤ ਦੇ ਮੁਖੜੇ ਤੇ ਪੈ ਰਹੀਆਂ ਸੀ ਤੇ ਉਹਦੀ ਖੂਬਸੂਰਤੀ, ਤਾਜ਼ਗੀ ਨੂੰ ਮਹਿਸੂਸ ਕਰ ਕਰ ਜਾਂਦੀਆਂ। ਹਵਾ ਨਾਲ ਆਏ ਵਾਲ ਹਟਾਉਣ ਲਈ ਨਿਮਰਤ ਨੇ ਸੱਜੀ ਬਾਂਹ, ਪਰ ਵਾਲ ਹਟਾਉਣ ਵੇਲੇ ਉਹਦੀ ਨਿਗਾਹ ਆਪਣੀ ਬਾਂਹ ਤੇ ਲੱਗੇ ਨਿਸ਼ਾਨ ਤੇ ਪੈ ਗਈ। ਪਤਾ ਨਹੀਂ ਇਹ ਨਿਸ਼ਾਨ ਕਿੰਨੀ ਤਕਲੀਫ਼ ਦਿੰਦੇ ਹੋਣਗੇ ਉਸਨੂੰ। ਫਿਰ ਇਹੀ ਹਵਾਵਾਂ ਮਾਰੂਥਲ ਦੀ ਗਰਮ ਰੇਤ ਵਾਂਗ ਨਿਮਰਤ ਨੂੰ ਚੀਰ ਜਾਂਦੀਆਂ ਤੇ ਉਹ ਆਪਣੀ ਖਿੜਕੀ ਨੂੰ ਬੰਦ ਕਰ ਲੈਂਦੀ ਤੇ ਉੱਥੋਂ ਉੱਠ ਕੇ ਚਲੀ ਜਾਂਦੀ। ਬਹੁਤ ਕੋਸ਼ਿਸ਼ ਕਰਦੀ ਨਿਮਰਤ ਕਿ ਅਤੀਤ ਨੂੰ ਭੁੱਲ ਕੇ ਅੱਗੇ ਵਧੇ, ਪਰ ਵਕਤ ਦੇ ਦਿੱਤੇ ਹੋਏ ਜ਼ਖਮ ਅਜੇ ਵੀ ਇਹੀ ਸਨ ਕਿ ਨਿਮਰਤ ਅੱਗੇ ਨਾ ਵਧੀ। ਰੱਬ ਦੀ ਕਿਰਪਾ ਨਾਲ ਬਹੁਤ ਕੁਝ ਪਾ ਲਿਆ ਸੀ ਉਹਨੇ, ਪਰ ਕਿਤੇ ਨਾ ਕਿਤੇ ਉਹਦੇ ਅੰਦਰ ਜ਼ਖਮ ਅੱਲੇ ਸੀ ਜੋ ਸਮੇਂ ਦੇ ਨਾਲ ਉਹਨੂੰ ਮਿਲੇ ਸੀ। ਪਰ ਜੋ ਬੀਤ ਗਿਆ ਉਹ ਤਾਂ ਵਾਪਸ ਨਹੀਂ ਸੀ ਆਉਂਦਾ। ਨਿਮਰਤ ਨਾਲ ਵੀ ਕੁਝ ਇਹੋ ਜਿਹਾ ਹੀ ਹੋ ਰਿਹਾ ਸੀ। ਮੰਮਾ, ਕਿਸੇ ਨੇ ਤੋਤਲੀ ਜਿਹੀ ਆਵਾਜ਼ 'ਚ ਕਿਹਾ। ਪਲਕ, ਜੋ ਨਿਮਰਤ ਦੀ ਬੇਟੀ ਸੀ, ਜਿਹਨੇ ਨਿਮਰਤ ਨੂੰ ਜੀਣਾ ਸਿਖਾਇਆ ਸੀ, ਪਿਆਰ ਕਰਨਾ ਸਿਖਾਇਆ ਸੀ, ਦੁਨੀਆ ਵਿੱਚ ਚੱਲਣ ਤੱਕ ਵੀ ਪਲਕ ਕਰਕੇ ਹੀ ਸਿੱਖਿਆ ਸੀ। ਪਲਕ ਅਜੇ ਤਕਰੀਬਨ ਪੰਜ ਕੁ ਸਾਲ ਦੀ ਹੀ ਸੀ। ਬਹੁਤ ਪਿਆਰੀ ਬੱਚੀ ਸੀ, ਆਪਣੀ ਮਾਂ ਵਾਂਗ। ਇੰਜ ਲੱਗਦਾ ਸੀ ਕੋਈ ਪਰੀ ਹੋਵੇ। ਨਿਮਰਤ ਨੇ ਜਦੋਂ ਮਾਸਟਰਜ਼ ਦੀ ਪੜ੍ਹਾਈ ਪੂਰੀ ਕੀਤੀ ਤਾਂ ਨਾਲ ਹੀ ਰਿਸ਼ਤੇਦਾਰਾਂ ਨੇ ਕੋਈ ਮੁੰਡੇ ਦੀ ਦੱਸ ਪਾਉਣੀ ਸ਼ੁਰੂ ਕਰ ਦਿੱਤੀ ਸੀ। ਕਿੰਨਾ ਚਿਰ ਤਾਂ ਟਾਲ-ਮਟੋਲ ਕਰਦੇ ਰਹੇ, ਕਰਦੇ ਕਰਾਉਂਦੇ ਪੈਲੀ ਨੂੰ ਵੇਖਦੇ ਹੋਏ ਘਰਦਿਆਂ ਨੇ ਹਾਂ ਕਰ ਦਿੱਤੀ। ਇਹੀ ਨਹੀਂ ਸੀ ਕਿ ਉਹਨਾਂ ਨੇ ਨਿਮਰਤ ਨੂੰ ਪੁੱਛਿਆ ਹੀ ਨਹੀਂ, ਪਰ ਘਰਦਿਆਂ ਨੇ ਪਰ ਘਰਦਿਆਂ ਤੇ ਗੱਲ ਛੱਡ ਨਿਮਰਤ ਨੇ ਕਿਹਾ, ਤੁਸੀਂ ਜੋ ਵੀ ਕਰੋਗੇ ਠੀਕ ਹੀ ਕਰੋਗੇ। ਆ ਬਸ ਮਸਾਂ ਹੀ ਮਹੀਨਾ ਕੁ ਪਾਇਆ ਵਿਆਹ 'ਚ, ਪੂਰੇ ਜ਼ੋਰਾਂ-ਸ਼ੋਰਾਂ ਨਾਲ ਵਿਆਹ ਕੀਤਾ ਤੇ ਕੁੜੀ ਨੂੰ ਵਿਦਾ ਕੀਤਾ। ਕੋਈ ਕਮੀ ਨਹੀਂ ਸੀ ਛੱਡੀ। ਸਹੁਰੇ ਘਰ ਨਿਮਰਤ ਦੇ ਰੰਗ ਰੂਪ ਨੂੰ ਲੈ ਕੇ ਬਹੁਤ ਚਰਚੇ ਹੋਏ ਸਨ। ਆਸ ਗੁਆਂਢ ਦੀਆਂ ਬਹੁਤ ਤਾਰੀਫ਼ਾਂ ਕਰਦੀਆਂ ਤੇ ਥੱਕਦੀਆਂ ਵੀ ਨਾ। ਰਵਨੀਤ ਨੂੰ ਤਾਂ ਭਾਗਾਂ ਵਾਲਾ ਹੀ ਦੱਸਦੀਆਂ, ਜੋ ਕਿ ਨਿਮਰਤ ਦਾ ਪਤੀ ਸੀ। ਉਸ ਦਾ ਨਾਮ ਰਵਨੀਤ ਸੀ। ਸਮਾਂ ਆਪਣੀ ਚਾਲ ਚੱਲੀ ਗਿਆ। ਦਿਨ ਤੋਂ ਮਹੀਨੇ ਬੀਤ ਗਏ। ਠੀਕ ਸੀ ਮਾਹੌਲ। ਰਵਨੀਤ ਆਪਣੇ ਕੰਮੀਂ ਰੁੱਝਿਆ ਰਹਿੰਦਾ ਤੇ ਨਿਮਰਤ ਘਰ-ਬਾਰ ਦੇਖਦੀ। ਦੋਵੇਂ ਆਪਣੇ ਕੰਮ ਪੂਰੀ ਲਗਨ ਨਾਲ ਕਰਦੇ। ਰਵਨੀਤ ਪਿਆਰ ਤਾਂ ਬਹੁਤ ਕਰਦਾ ਨਿਮਰਤ ਨੂੰ, ਪਰ ਜਤਾਇਆ ਨਹੀਂ ਸੀ ਕਦੇ ਉਸਨੇ। ਸ਼ਾਇਦ ਉਹਦਾ ਸੁਭਾਅ ਹੀ ਇਸ ਤਰ੍ਹਾਂ ਦਾ ਸੀ। ਪਰ ਕਦੇ ਨਿਮਰਤ ਨੇ ਕੋਈ ਸ਼ਿਕਾਇਤ ਨਾ ਕੀਤੀ। ਕਰਦੀ ਵੀ ਕਿਉਂ? ਜੋ ਇੱਕ ਕੁੜੀ ਚਾਹੁੰਦੀ ਹੈ, ਉਹ ਸਭ ਕੁਝ ਮਿਲ ਚੁੱਕਿਆ ਸੀ ਉਸਨੂੰ। ਚੰਗਾ ਘਰ-ਬਾਰ, ਜਾਨ ਵਾਰਨ ਵਾਲਾ ਪਤੀ। ਬਾਕੀ ਰਹੀ ਗੱਲ ਸੱਸ ਸਹੁਰੇ ਦੀ, ਘਰਾਂ ਵਿੱਚ ਥੋੜ੍ਹੀ ਬਹੁਤੀ ਅਣਬਣ ਤਾਂ ਚੱਲਦੀ ਰਹਿੰਦੀ ਹੈ। ਪਰ ਪੜ੍ਹੀ ਲਿਖੀ ਹੋਣ ਦੇ ਨਾਤੇ ਨਿਮਰਤ ਕਦੇ ਮੂਹਰੇ ਨਹੀਂ ਸੀ ਬੋਲੀ। ਸਮਾਂ ਲੰਘੀ ਗਿਆ। ਰਵਨੀਤ ਤੇ ਨਿਮਰਤ ਵੀ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਸਮਝਣ ਲੱਗ ਗਏ। ਬਿਨਾਂ ਕੁਝ ਬੋਲੇ ਦਿਲ ਦੀਆਂ ਰਮਜ਼ਾਂ ਨਾਲ ਹੀ ਉਹ ਕਿੰਨੀਆਂ-ਕਿੰਨੀਆਂ ਗੱਲਾਂ ਕਰ ਜਾਂਦੇ। ਸਾਰੇ ਉਹਨਾਂ ਦੇ ਪਿਆਰਾਂ ਪਿਆਰ ਦੀਆਂ ਸਹੁੰਆਂ ਚੁੱਕਦੇ। ਕਾਫ਼ੀ ਵਾਰ ਤਾਂ ਘਰੇ ਬੇਵਜ੍ਹਾ ਕਲੇਸ਼ ਹੋ ਜਾਂਦਾ। ਨਿਮਰਤ ਰੋ ਤਾਂ ਲੈਂਦੀ, ਪਰ ਰਵਨੀਤ ਅੱਗੇ ਦੁੱਖ ਜ਼ਾਹਿਰ ਨਾ ਕਰਦੀ, ਇਹੀ ਸੋਚ ਕੇ ਕਿ ਮਾਂ ਪੁੱਤ ਦੇ ਵਿੱਚ ਕਿਉਂ ਅਣਬਣ ਕਰਵਾਵਾਂ। ਸਮਝਦਾਰੀ ਦੇ ਸਿਰ ਤੇ ਘਰ ਨੂੰ ਚਲਾ ਰਹੀ ਸੀ। ਅਚਾਨਕ ਇੱਕ ਦਿਨ ਨਿਮਰਤ ਦੀ ਤਬੀਅਤ ਵਿਗੜ ਗਈ। ਰਵਨੀਤ ਨੂੰ ਅੰਦਰੋਂ ਕੁਝ ਖਾਈ ਜਾ ਰਿਹਾ ਸੀ, ਪਰ ਇਹ ਤਾਂ ਖੁਸ਼ਖਬਰੀ ਵਾਲੀ ਗੱਲ ਸੀ, ਕਿਉਂਕਿ ਨਿਮਰਤ ਮਾਂ ਬਣਨ ਵਾਲੀ ਸੀ। ਨਵੀਂ ਜ਼ਿੰਦਗੀ, ਨਵੇਂ ਅਹਿਸਾਸ, ਪਿਆਰ ਨੇ ਦੋਵਾਂ ਦੀ ਜ਼ਿੰਦਗੀ ਨੂੰ ਰੰਗਾਂ ਦੇ ਨਾਲ ਭਰ ਦਿੱਤਾ। ਰਵਨੀਤ ਤੋਂ ਤਾਂ ਅੱਜ ਚਾਅ ਨਹੀਂ ਸੀ ਚੱਕਿਆ ਜਾ ਰਿਹਾ। ਸ਼ਾਇਦ ਹੁਣ ਉਸਨੂੰ ਉਮੀਦ ਸੀ, ਕੀ ਪਤਾ ਮਾਂ ਨਿਮਰਤ ਪ੍ਰਤੀ ਰਵੱਈਆ ਬਦਲ ਜੇ। ਜੇ ਨਿਮ ਰਵਨੀਤ ਨਿਮਰਤ ਨੂੰ ਜ਼ਮੀਨ ਦੇ ਥੱਲੇ ਵੀ ਪੈਰ ਨਾ ਲਾਉਣ ਦਿੰਦਾ। ਮੂੰਹੋਂ ਗੱਲ ਨਿਕਲਣ ਤੋਂ ਪਹਿਲਾਂ ਉਸਦੀ ਹਰ ਇੱਕ ਗੱਲ ਪੂਰੀ ਕਰਦਾ। ਹੁਣ ਤਾਂ ਉਸਦੇ ਲਈ ਦੋ ਜ਼ਿੰਦਗੀਆਂ ਦਾ ਸਵਾਲ ਸੀ। ਕਿੰਨੇ ਹਸੀਨ ਪਲ ਸੀ। ਕਦੇ-ਕਦੇ ਨਿਮਰਤ ਨੂੰ ਇਹੋ ਕੋਈ ਸੁਪਨਾ ਜਿਹਾ ਜਾਪਦਾ ਵੀ ਕੋਈ ਕਿਸੇ ਨੂੰ ਇੰਨਾ ਪਿਆਰ ਵੀ ਕਰ ਸਕਦਾ ਹੈ। ਰਵਨੀਤ ਦੇ ਸੁਪਨਿਆਂ ਦੇ ਵਿੱਚ ਹੀ ਖੋਈ ਰਹਿੰਦੀ ਨਿਮਰਤ ਤੇ ਹੁਣ ਪਿਆਰ ਦੇ ਰੰਗ ਅਲੱਗ ਹੀ ਦਿਸ ਰਹੇ ਸਨ। ਹੋਰ ਵੀ ਜ਼ਿਆਦਾ ਸੋਹਣੀ ਤੇ ਚਿਹਰੇ ਤੇ ਚਮਕ ਆਪਣੇ ਵੱਲ ਧਿਆਨ ਖਿੱਚਦੀ ਰਹੀ ਸੀ। ਮੂਰਤ ਵਾਂਗ ਜਾਪਦੀ ਨਿਮਰਤ ਹੁਣ ਤਾਂ, ਜਿਹਨੂੰ ਜੀਅ ਭਰ ਕੇ ਵੇਖਣ ਨੂੰ ਜੀਅ ਕਰਦਾ। ਹੱਸਦੀ ਵੱਸਦੀ ਨਿਮਰਤ ਦੀ ਜ਼ਿੰਦਗੀ ਤੇ ਦੁੱਖਾਂ ਦਾ ਪਹਾੜ ਡਿੱਗ ਗਿਆ, ਕਿਸੇ ਨੂੰ ਕੁਝ ਪਤਾ ਹੀ ਨਾ ਲੱਗਿਆ। ਜਦੋਂ ਅਚਾਨਕ ਕਿਸੇ ਕੰਮ ਕਰਕੇ ਬਾਹਰ ਗਏ ਰਵਨੀਤ ਦੀ ਲਾਸ਼ ਹੀ ਘਰ ਵਾਪਸ ਆਈ। ਪਤਾ ਨਹੀਂ ਰੱਬ ਹੀ ਜਾਣੇ ਕਿਵੇਂ ਕਿਸੇ ਭਲੇ ਬੰਦਿਆਂ ਨੇ ਉਹਦੇ ਘਰ ਦਾ ਪਤਾ ਕਰ ਰਵਨੀਤ ਨੂੰ ਲਾਵਾਰਸ ਹੋਣ ਦੇ ਦਰਜੇ ਤੋਂ ਬਚਾ ਉਹਦੇ ਘਰ ਪਹੁੰਚਾ ਦਿੱਤਾ। ਹੱਸਦੇ ਵੱਸਦੇ ਘਰ 'ਚ ਜਿੱਥੇ ਕਿਲਕਾਰੀਆਂ ਸੁਣਨ ਦਾ ਇੰਤਜ਼ਾਰ ਹੋ ਰਿਹਾ ਸੀ, ਉੱਥੇ ਕੀਰਨੇ ਪੈਣ ਦੀਆਂ ਆਵਾਜ਼ਾਂ ਨੇ ਕੰਧਾਂ ਵੀ ਰਵਾ ਦਿੱਤੀਆਂ। ਕਿੰਨੀ ਮਾੜੀ ਕਿਸਮਤ ਸੀ ਉਹ ਨੰਨ੍ਹੀ ਜਾਨ ਦੀ, ਜਿਹਨੂੰ ਆਪਣੇ ਪਿਓ ਦਾ ਪਿਆਰ ਨਸੀਬ ਨਾ ਹੋਇਆ।
ਰਵਨੀਤ ਦੀ ਮਾਂ ਨੇ ਨਾ ਆਸਾ ਦੇਖਿਆ ਨਾ ਪਾਸਾ, ਬੇਸੁੱਧ ਹੋਈ ਨਿਮਰਤ ਨੂੰ ਗਾਲ੍ਹਾਂ ਦੇਣ ਲੱਗ ਪਈ। ਕਮਜ਼ਾਤ, ਖਸਮ ਖਾਣੀ ਕਹਿ ਕੇ ਉਹਦੇ 'ਤੇ ਟੁੱਟ ਪਈ। ਰਵਨੀਤ ਦੇ ਨਾਲ ਤਾਂ ਨਿਮਰਤ ਵੀ ਮਰ ਚੁੱਕੀ ਸੀ, ਰਹਿ ਗਿਆ ਸੀ ਬੱਸ ਉਹਦਾ ਸਰੀਰ। ਹੱਥੋਂ-ਪਾਈ 'ਚ ਨਿਮਰਤ ਦੇ ਸੱਟਾਂ ਵੱਜ ਗਈਆਂ, ਜਦੋਂ ਉਸਦੀ ਸੱਸ ਨਾਲ ਉਸਦੀ ਹੱਥੋਂ-ਪਾਈ ਹੋ ਗਈ। ਪਿੰਡ ਦੀਆਂ ਜ਼ਨਾਨੀਆਂ ਨੇ ਮਸਾਂ ਹੀ ਗੱਲ ਨੂੰ ਕਾਬੂ ਕੀਤਾ। ਇਸ ਤੋਂ ਪਹਿਲਾਂ ਨਿਮਰਤ ਦੇ ਬੱਚੇ ਨੂੰ ਕੋਈ ਨੁਕਸਾਨ ਪਹੁੰਚਦਾ, ਛੇਤੀ ਹੀ ਸੰਸਕਾਰ ਕਰ ਉਸ ਨੂੰ ਉਸਦੇ ਮਾਪਿਆਂ ਨਾਲ ਹੀ ਭੇਜ ਦਿੱਤਾ ਗਿਆ। ਐਨੀ ਭਖਦੀ ਅੱਗ 'ਚ ਕਿਸੇ ਨੇ ਕੁਝ ਵੀ ਬੋਲਣਾ ਮੁਨਾਸਿਬ ਨਾ ਸਮਝਿਆ। ਇਹ ਸੋਚ ਕਿ ਨਿਮਰਤ ਨੇ ਪਤੀ ਖੋਇਐ ਤਾਂ ਇੱਕ ਮਾਂ ਦੀ ਵੀ ਕੁੱਖ ਉੱਜੜੀ ਐ। ਬਹੁਤ ਤਮਾਸ਼ਾ ਕਰ ਦਿੱਤਾ ਸੀਬੋ ਨੇ, ਜੋ ਕਿ ਰਵਨੀਤ ਦੀ ਮਾਂ ਦਾ ਨਾਮ ਸੀ। ਡਾਕਟਰ ਬੁਲਾ ਨਿਮਰਤ ਦਾ ਇਲਾਜ ਕਰਵਾਇਆ ਗਿਆ, ਪਰ ਜੋ ਜ਼ਖ਼ਮ ਕੁਦਰਤ ਨੇ ਨਿਮਰਤ ਨੂੰ ਦਿੱਤਾ ਸੀ, ਉਹਦੇ ਅੱਗੇ ਤਾਂ ਕੁਝ ਵੀ ਨਹੀਂ ਸੀ। ਸਹੁਰਿਆਂ ਨਾਲੋਂ ਹਮੇਸ਼ਾ ਦੇ ਲਈ ਨਾਤਾ ਟੁੱਟ ਗਿਆ। ਰਵਨੀਤ ਦੇ ਨਾਲ-ਨਾਲ ਸਭ ਕੁਝ ਸੁਆਹ ਹੋ ਗਿਆ ਸੀ। ਸਾਰਾ ਪਿੰਡ ਤਰਾਹ-ਤਰਾਹ ਕਰ ਉੱਠਿਆ। ਮਿੱਟੀ ਘੱਟੇ ਰੁਲ ਕੇ ਰਹਿ ਗਈ ਨਿਮਰਤ। ਸਮੇਂ ਨੇ ਨਿਮਰਤ ਨੂੰ ਗੂੰਗੀ ਕਰਤਾ, ਹਾਸਿਆਂ ਨੇ ਮੁੱਖ ਮੋੜ ਲਿਆ ਸੀ। ਸਾਰਾ-ਸਾਰਾ ਦਿਨ ਕਮਰੇ ਦੇ ਵਿੱਚ ਬੰਦ ਹੋ ਕੇ ਬੈਠੀ ਰਹਿੰਦੀ। ਰੰਗ ਰੂਪ ਤਾਂ ਸਾਰਾ ਰਵਨੀਤ ਦੇ ਨਾਲ ਹੀ ਤੁਰ ਗਿਆ ਸੀ। ਬੈਠੀ-ਬੈਠੀ ਅਚਾਨਕ ਉਹ ਕਲਪ ਉੱਠਦੀ। ਘਰਦਿਆਂ ਲਈ ਉਹਨੂੰ ਸਾਂਭਣਾ ਵੀ ਮੁਸ਼ਕਲ ਹੋ ਜਾਂਦਾ। ਮਸਾਂ ਹੀ ਕੋਈ ਦਵਾਈ ਦੇ ਕੇ ਉਸਨੂੰ ਟਿਕਾਉਂਦੇ, ਪਰ ਡਰ ਰਹਿੰਦਾ ਕਿ ਕਿਤੇ ਬੱਚੇ 'ਤੇ ਕੋਈ ਬੁਰਾ ਅਸਰ ਨਾ ਪੈ ਜਾਵੇ। ਕਰਦੇ ਕਰਾਉਂਦੇ ਵਕਤ ਬੀਤ ਗਿਆ। ਨਿਮਰਤ ਨੇ ਪਲਕ ਨੂੰ ਜਨਮ ਦਿੱਤਾ। ਪਹਿਲੀ ਕਿਲਕਾਰੀ ਨੇ ਨਿਮਰਤ ਅੰਦਰ ਹਲਚਲ ਪੈਦਾ ਕੀਤੀ। ਸ਼ਾਇਦ ਅੱਜ ਨਿਮਰਤ ਨੂੰ ਆਪਣੇ ਜਿੰਦਾ ਹੋਣ ਦਾ ਮੁੜ ਅਹਿਸਾਸ ਹੋਇਆ ਹੋਵੇ। ਬੱਸ ਵਕਤ ਨੇ ਫੇਰ ਨਿਮਰਤ ਨੂੰ ਜੀਣ ਦੀ ਇੱਕ ਨਵੀਂ ਉਮੀਦ ਜਗਾ ਦਿੱਤੀ ਸੀ। ਪਲਕ ਦਾ ਪਾਲਣ-ਪੋਸ਼ਣ, ਉਸ ਨੂੰ ਰਵਨੀਤ ਦੇ ਹਿੱਸੇ ਦਾ ਪਿਆਰ, ਖ਼ਵਾਹਿਸ਼ਾਂ ਪੂਰੀਆਂ ਕਰਨੀਆਂ, ਸਭ ਨਿਮਰਤ ਆਪਣੀ ਆਪ ਹੀ ਦੇਖ-ਰੇਖ ਕਰਦੀ ਸੀ। ਪਰ ਅੱਜ ਵੀ ਉਹਦੀ ਸੱਸ ਦੁਆਰਾ ਦਿੱਤੇ ਉਹ ਜ਼ਖ਼ਮ ਨਿਮਰਤ ਦੇ ਦਿਲ ਅੰਦਰ ਰਵਨੀਤ ਦੀ ਮੌਤ ਨੂੰ ਤਾਜ਼ਾ ਕਰ ਜਾਂਦੇ। ਪਰ ਪਲਕ ਉਹਦੇ ਜ਼ਖ਼ਮਾਂ ਦੀ ਮਰ੍ਹਮ ਬਣ, ਉਹਦੇ ਹਾਸਿਆਂ ਦੀ ਜੀਣ ਦੀ ਵਜ੍ਹਾ ਬਣ, ਨਵੇਂ ਰਾਹਾਂ 'ਤੇ ਲੈ ਨਵੀਂ ਜ਼ਿੰਦਗੀ ਦਾ ਅਹਿਸਾਸ ਕਰਵਾਉਂਦੀ, ਨਿੱਕੇ-ਨਿੱਕੇ ਕਦਮਾਂ ਦੇ ਨਾਲ ਅੱਗੇ ਵਧ ਜਾਂਦੀ। ਜੇਕਰ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇ ਤਾਂ ਪਲੀਜ਼ ਇਸ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਹੀ ਜ਼ਿਆਦਾ ਧੰਨਵਾਦ।